ਸ਼ਿਵ ਸ਼ਕਤੀ ਦਾ ਦਿਨ ਹੈ, ਸ਼ਿਵਰਾਤਰੀ ਹੈ, maha shivratri ਮਨਾਈ ਜਾ ਰਹੀ ਹੈ। ਇਸ ਵਕਤ ਸਭ ਤੋਂ ਪ੍ਰਾਚੀਨ ਮੰਦਿਰਾਂ ਦੇ ਵਿੱਚੋਂ ਇੱਕ ਜਿਹੜਾ shivala mandir ਹੈ ਤਰਨਤਾਰਨ ਦਾ, ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਇੱਥੇ ਸਜਾਵਟ ਹੋਈ ਹੈ। ਪਹਿਲਾਂ ਅੰਦਰ ਦੇ ਦ੍ਰਿਸ਼ ਦਿਖਾ ਦਈਏ। ਸੋ ਤੁਸੀਂ ਦੇਖ ਸਕਦੇ ਹੋ ਪਹਿਲਾਂ ਕਿਸ ਤਰੀਕੇ ਨਾਲ ਜਿਹੜਾ ਅੰਦਰ ਸੰਗਤ ਵੱਡੀ ਗਿਣਤੀ ਵਿੱਚ ਆ ਰਹੀ ਹੈ। ਸੋ ਅੱਜ ਜਿਹੜਾ ਖਾਸ ਗੱਲ ਹਮੇਸ਼ਾ ਦੇਖਣ ਨੂੰ ਮਿਲਦੀ ਹੈ ਮੰਦਿਰਾਂ ਦੇ ਵਿੱਚ ਕਿ ਸੰਗਤ ਤੇ ਹੁੰਦੀ ਹੈ, ਸੰਗਤ ਦੇ ਨਾਲ ਨਾਲ ਜਿਹੜੇ ਅੱਜ ਦੂਰੋਂ ਦੂਰੋਂ ਬਹੁਤ ਲੋਕ ਹੋਰ ਆਏ ਨੇ ਤੇ ਖਾਸ ਕਰਕੇ ਜਿਹੜੇ ਸਿੱਖ ਧਰਮ ਤੋਂ ਬਹੁਤ ਲੋਕ ਆਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਬਾਪੂ ਜੀ ਜਿਹੜੀ ਸੇਵਾ ਕਰ ਰਹੇ ਨੇ, ਖਾਸ ਕਰਕੇ ਸਿੱਖ ਧਰਮ ਤੋਂ ਹੋਣ ਦੇ ਬਾਵਜੂਦ ਵੀ। ਸੋ ਬੜੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ। ਸੋ ਭਗਤਾਂ ਦਾ ਉਤਸ਼ਾਹ ਤੁਸੀਂ ਦੇਖ ਸਕਦੇ ਹੋ, ਬੰਮ ਬੰਮ ਬੋਲੇ ਦੇ ਜਿਹੜੇ ਜੈਕਾਰੇ ਲੱਗ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਅੱਜ ਕੀ ਕਹਿਣਾ ਚਾਹੁੰਦੇ ਹੋ? ਬੜੀ ਵੱਡੀ ਗਿਣਤੀ ਵਿੱਚ ਸੰਗਤ ਆ ਰਹੀ ਸ਼ਿਵਰਾਤਰੀ।
ਬਹੁਤ ਖੁਸ਼ੀ ਦਾ ਟਾਈਮ ਹੈ ਜੀ, ਬਹੁਤ ਵਧੀਆ ਗੱਲ ਹੈ, ਸਭ ਦਾ ਭਲਾ ਹੁੰਦਾ ਹੈ ਜੀ। ਹਾਂਜੀ।
ਤੇ ਬਾਪੂ ਜੀ, ਆਪਾਂ ਆਮ ਤੌਰ ਤੇ ਦੇਖਦੇ ਆ ਸ਼ਿਵ ਜੀ ਦਾ ਕਹਿੰਦੇ ਬਹੁਤ ਲੋਕ ਮੰਨਦੇ, ਬਹੁਤ ਨਿਹੰਗ ਸਿੰਘ ਵੀ ਮੰਨਦੇ ਆ, ਤੇ ਅੱਜ ਤੁਸੀਂ ਵੀ ਬਤੌਰ ਸਿੱਖ ਹੋ, ਲੇਕਿਨ ਅੱਜ ਬੜੀ ਵੱਡੀ ਇੱਥੇ ਜ਼ਿੰਮੇਵਾਰੀ ਨਿਭਾ ਰਹੇ, ਸੇਵਾ ਕਰ ਰਹੇ ਹੋ, ਇਹਦੇ ਪਿੱਛੇ ਦਾ ਕਾਰਨ ਕੀ ਹੈ?
ਲੈ ਕਾਰਨ ਸਾਡਾ ਸ਼ੁਰੂ ਤੋਂ ਕੁਲ ਦੇਵਤੇ ਆ ਸਾਡੇ।
ਅੱਛਾ।
ਹਾਂਜੀ, ਸੇਵਾ ਕਰਦੇ ਸ਼ਰਧਾ ਨਾਲ।
ਅੱਛਾ, ਕੁਲ ਦੇਵਤਾ ਮਾਤਾ।
ਹਾਂਜੀ ਹਾਂਜੀ ਹਾਂਜੀ।
ਫਿਰ ਕਿੱਦਾਂ ਦਾ ਮਹਿਸੂਸ ਕਰਦੇ ਹੋ, ਇੰਨੀ ਸੰਗਤ ਹੈ, ਬੜੇ ਜੈਕਾਰੇ ਲੱਗ ਰਹੇ ਆ?
ਬਹੁਤ ਵਧੀਆ, ਬਹੁਤ ਖੁਸ਼ੀ ਹੈ, ਸਭ ਦਾ ਭਲਾ ਹੁੰਦਾ, ਸਭ ਦਾ ਭਲਾ ਹੁੰਦਾ, ਬਹੁਤ ਖੁਸ਼ੀ ਦੀ ਗੱਲ ਹੈ।
ਤੇ ਬਾਪੂ ਜੀ, ਫਿਰ ਕਦੋਂ ਦੇ ਆਏ ਹੋ ਸੇਵਾ ਕਰਨ ਇੱਥੇ ਪਹੁੰਚੇ?
ਆ ਸਵੇਰ ਦੇ ਆਏ
ਪਹਿਲਾਂ ਵੀ ਕਰਦੇ ਨੇ ਇੱਥੇ?
ਆ। ਪਹਿਲਾਂ ਵੀ ਗੱਲ ਸ਼ੁਰੂ ਬਚਪਨ ਤੋਂ ਕਰਦੇ ਆ।
ਕਿੰਨੇ ਸਾਲ ਹੋ ਗਏ ਹੋਣਗੇ?
ਹੁਣ ਕਿੰਨੀ ਉਮਰ, 60 65 ਸਾਲ ਹੋ ਗਈ ਹੈ।
ਕਿਆ ਬਾਤ ਹੈ। ਇਹ ਫਿਰ ਪਰਿਵਾਰ ਤੋਂ ਮਤਲਬ ਸ਼ੁਰੂ ਤੋਂ ਹੀ ਆਪ ਤੁਹਾਡੇ ਬਜ਼ੁਰਗ ਵੀ ਕਰਦੇ ਸੀਗੇ?
ਹਾਂਜੀ।
ਅੱਛਾ, ਫਿਰ ਉਦੋਂ ਤੋਂ ਅੱਗੇ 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 ਵੱਧਦੇ ਜਾ ਰਹੇ ਹੋ।
ਹਾਂਜੀ ਹਾਂਜੀ।
ਕਿਆ ਬਾਤ ਹੈ। ਤੇ ਜਦੋਂ ਤੱਕ ਸਾਹ ਨੇ ਫਿਰ ਕਰੀ ਜਾਣੀ ਸੇਵਾ?
ਹਾਂਜੀ।
ਕਿਆ ਬਾਤ ਹੈ। ਸੋ ਬਿਲਕੁਲ ਤੁਸੀਂ ਦੇਖੋ ਸੇਵਾ ਕਰਦੇ ਨੇ, ਕਿੰਨੇ ਸਾਲ ਹੋ ਗਏ। ਤਾਂ ਸੰਗਤ ਦੀਆਂ ਤਸਵੀਰਾਂ ਤੁਸੀਂ ਦੇਖੋ, ਸੋ ਬੜੇ ਉਤਸ਼ਾਹ ਦੇ ਨਾਲ ਜਿਹੜੇ ਜੈਕਾਰੇ ਲੱਗ ਰਹੇ ਆ ਉੱਧਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੰਦਰ ਦੀਆਂ। ਸੋ ਉਤਸ਼ਾਹ ਬਹੁਤ ਹੈ ਸੰਗਤ ਦੇ ਵਿੱਚ। ਨਾਲ ਦੇ ਨਾਲ ਦੂਜੇ ਪਾਸੇ ਭੰਗ ਦਾ ਪ੍ਰਸ਼ਾਦ ਜਿਹੜਾ ਭੰਗ ਵੀ ਤਿਆਰ ਕੀਤੀ ਗਈ ਆ, ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਉੱਥੇ ਭੰਗ ਦੀ ਸੇਵਾ ਵੀ ਨਿਭਾ ਰਹੇ ਨੇ। ਸੋ ਪੰਡਤ ਜੀ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਮੰਦਿਰ ਹੈ ਬੜਾ ਪ੍ਰਾਚੀਨ ਮੰਦਿਰ ਹੈ। ਸੰਗਤ ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਵਿੱਚ ਇੱਥੇ ਆ ਰਹੀ ਹੈ। ਸੋ ਜੈਘੋਸ਼ ਲੱਗਦੇ ਨੇ ਪ੍ਰਭੂ ਦੇ ਨਾਮ ਦੇ। ਸੋ ਖਾਸ ਕਰਕੇ ਜੇਕਰ ਮੈਂ ਗੱਲ ਕਰਾਂ, shivala mandir ਹੈ ਜਿੱਥੇ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ ਜਦੋਂ shivala mandir ਦੇ ਵਿੱਚ ਜਦੋਂ ਇਸ ਤਰੀਕੇ ਨਾਲ ਸ਼ਿਵਰਾਤਰੀ ਮਨਾਈ ਜਾਂਦੀ ਹੈ। ਸੋ ਤਸਵੀਰਾਂ ਜਿਹੜੀਆਂ ਕਿ ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜੇ ਮੁੱਖ ਪੁਜਾਰੀ ਨੇ ਇੱਥੋਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਕੀ ਕਹਿਣਾ ਚਾਹੁੰਦੇ ਹੋ? ਅੱਜ maha shivratri ਹੈ ਪ੍ਰਭੂ ਦੀ, ਬੜੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ।
ਹਰ ਹਰ ਮਹਾਦੇਵ ਜੀ। ਅੱਜ maha shivratri ਦੇ ਮੌਕੇ ਤੇ ਅੱਜ ਬਹੁਤ ਸਾਰਾ ਸ਼ਰਧਾਲੂਆਂ ਦਾ, ਵੇਖੋ ਕਿੰਨੇ ਸ਼ਰਧਾਲੂ ਆ ਰਹੇ ਆ ਜੀ, ਤੇ maha shivratri ਦੀ ਲੱਖ ਲੱਖ ਵਧਾਈ ਦਿੰਦੇ ਆ ਜੀ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ। ਬਹੁਤ ਵਧੀਆ ਸਜਾਵਟ ਹੋਈ ਹੈ ਜੀ। ਸ਼੍ਰੀ ਚਮੁੰਡਾ ਸੇਵਕ ਸਭਾ ਤਰਨਤਾਰਨ ਵੱਲੋਂ ਇਹ ਸਜਾਵਟ, ਲੰਗਰ ਭੰਡਾਰਾ ਸਭ ਕੁਝ ਚੱਲ ਰਿਹਾ ਜੀ। maha shivratri ਦੀ ਕਰੋੜ ਕਰੋੜ ਵਧਾਈ ਸਾਰੇ ਸ਼ਹਿਰ ਨਿਵਾਸੀਆਂ ਨੂੰ ਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ। ਸੋ ਬਿਲਕੁਲ ਅੰਦਰ ਪੰਡਿਤ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। पंडित जी, आज पंडित जी बहुत बड़ा दिन है आज maha shivratri का, क्या जो संगत आ रही है उनको क्या ਸੁਨੇਹਾ देना चाहते हो, कैसे सारा दिन मनाया जा रहा है?
महाराज, सबसे पहले तो सारे शहरवासियों ਨੂੰ शिवरात्रि की बहुत बहुत बधाई हो और भगवान शिव सबकी मनोकामना पूरी करें शिवरात्रि का महापर्व बड़ी धूमधाम से मनाया जाता है। आज के दिन भगवान bhole nath का विवाह हुआ था, तो इस रूप में शिवरात्रि का दिन और त्योहार मनाया जाता है। शिव दिन तो होता ही नहीं, शिवरात्रि ही मनाया जाता है इसको। दूसरी बात, यहाँ पर जो भी संगत आती है अपनी इच्छा से कच्ची लस्सी, दूध, दही, शहद, पंचामृत से स्नान करा के अपनी मनवांछित फल की प्राप्ति करती है और सबकी bhole nath मनोकामना पूरी करते हैं। बोल bhole nath की।
पंडित जी, सुबह कितने बजे से संगत आ रही है?
महाराज, सुबह रात को 1 बजे का मंदिर खुला हुआ है और पूरी रात खुलेगा, पूरे दिन खुलेगा।
अच्छा। संगत की कमी नहीं है, तांता ऐसे ही लगा लगा।
ऐसे ऐसे लगातार चलती जा रहे हैं और आते जा रहे हैं और जाते जा रहे हैं।
पंडित जी, क्या कहना चाहते हो? बहुत बड़ी गिनती में संगत आती है यहाँ पे जब भी यहाँ पे ऐसे मनाया जाता है दिन शिवरात्रि का। सो क्या आज का माहौल था?
ये तरन तारण में सिद्धपीठ मंदिर श्री shivala मंदिर से नाम से जाना जाता है। यहाँ जितनी भी संगत या पब्लिक आती है, भोले बाबा का ध्यान वान करते हुए संगत को यहाँ से सब कुछ मिलता है। क्यों तरन तारण की जो शिवरात्रि है हमारी, वो ये शंकर भगवान जी के नाम से जानी और मानी जाती है। जब शंकर जी की शादी हुई थी, भोले बाबा ने अपना प्रचार दिखाया था। 33 करोड़ देवी देवताओं का ध्यान मान करते हुए शंकर महाराज जी का। बोल शंकर भगवान।